ਕਿਸਾਨਾਂ ਦੇ ਵੱਲੋਂ ਅੱਜ ਚੰਡੀਗੜ੍ਹ ਕੂਚ ਕੀਤਾ ਜਾਣਾ, ਲੇਕਿਨ ਉਸ ਤੋਂ ਪਹਿਲਾਂ punjab ਪੁਲਿਸ ਦੀ ਇੱਕ ਵੱਡੀ ਤੈਨਾਤਗੀ ਜਿਹੜੀ ਆ ਉਹ ਬਾਈਪਾਸ ਦੇ ਉੱਪਰ ਨਜ਼ਰ ਆ ਰਹੀ ਹੈ। ਇਸ ਵਕਤ ਧਰੇੜੀ ਜੱਟਾ ਟੋਲ ਪਲਾਜ਼ੇ ਦੇ ਵਿੱਚ ਮੌਜੂਦ ਹਾਂ ਔਰ ਉੱਥੇ ਦੀਆਂ ਤਸਵੀਰਾਂ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਇੱਕ ਵੱਡਾ ਨਾਕਾ ਪੁਲਿਸ ਦਾ ਲੱਗਿਆ ਹੋਇਆ। ਇਹ ਕਿਹਾ ਜਾ ਰਿਹਾ ਕਿ ਪੁਲਿਸ ਨੇ ਬਾਈਪਾਸ ਤੇ ਰੋਕਿਆ ਹੋਇਆ ਕਿਸਾਨਾਂ ਨੂੰ ਔਰ ਡਿਟੇਨ ਵੀ ਕਿਤੇ ਨਾ ਕਿਤੇ ਕੀਤਾ ਜਾ ਰਿਹਾ। ਇਸ ਵਕਤ ਇਹ ਦੂਰੋਂ ਗੱਡੀਆਂ ਆਉਂਦੀਆਂ ਨਜ਼ਰ ਆ ਰਹੀਆਂ ਹੋਣਗੀਆਂ ਜੋ ਕਿਸਾਨਾਂ ਦੀਆਂ ਨੇ, ਲੇਕਿਨ ਇਸ ਵਕਤ ਪੁਲਿਸ ਦਾ ਇੱਕ ਵੱਡਾ ਪਹਿਰਾ। ਹੁਣ ਇਹ ਵੇਖਣਾ ਹੋਵੇਗਾ ਕਿ ਕੀ ਕੁਝ ਹੁੰਦਾ ਹੈ ਇਸ ਥਾਂ ਦੇ ਉੱਪਰ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆ ਰਹੇ ਨੇ ਜੋ ਚੰਡੀਗੜ੍ਹ ਵੱਲ ਕੂਚ ਕਰ ਰਹੇ ਨੇ। ਹਾਲਾਂਕਿ ਕੁਝ ਕਿਸਾਨ ਜਿਹੜੇ ਨੇ ਉਹ ਪਿੰਡਾਂ ਦੇ ਵਿੱਚੋਂ ਜਾ ਰਹੇ ਨੇ, ਤਾਂ ਕੁਝ ਕਿਸਾਨ ਜਿਹੜੇ ਨੇ ਉਹ ਇਸ ਵਕਤ ਇਹ ਤਸਵੀਰ ਹੈ ਜਦੋਂ ਪੁਲਿਸ ਇਹਨਾਂ ਗੱਡੀ ਨੂੰ ਰੋਕ ਵੀ ਰਹੀ ਹੈ। ਬੂਟਾ ਸਿੰਘ ਸ਼ਾਦੀਪੁਰ ਨੇ ਜੀ ਜਿਹੜੇ ਚੰਡੀਗੜ੍ਹ ਜਾ ਰਹੇ ਸੀਗੇ, ਐਸਕੇਐਮ ਦੇ ਆਗੂ ਨੇ, ਤਾਂ ਉਹ ਪਹੁੰਚੇ ਨੇ। ਇਸ ਵਕਤ ਇਹ ਤਸਵੀਰ ਹੈ, ਇਹ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਕਿਤੇ ਨਾ ਕਿਤੇ ਬੂਟਾ ਸਿੰਘ ਸ਼ਾਦੀਪੁਰ ਨੂੰ ਰੋਕ ਰਹੀ ਹੈਗੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਰੋਕਿਆ ਗਿਆ ਹੈਗਾ, ਤਮਾਮ ਗੱਡੀਆਂ ਜਿਹੜੀਆਂ ਨੇ ਉਹ ਆ ਰਹੀਆਂ ਸੀਗੀਆਂ, ਤਾਂ ਉਸ ਦੇ ਵਿਚਾਲੇ ਜਿਹੜਾ ਐਸਕੇਐਮ ਦੇ ਆਗੂ ਬੂਟਾ ਸਿੰਘ ਸ਼ਾਦੀਪੁਰ ਪਹੁੰਚੇ ਤਾਂ ਪੁਲਿਸ ਨੇ ਉਹਨਾਂ ਦੀ ਗੱਡੀਆਂ ਇਸ ਵਕਤ ਰੋਕ ਲਈਆਂ ਨੇਗੀਆਂ। ਇਹ ਤਮਾਮ ਕਿਸਾਨਾਂ ਦੀ ਗੱਡੀ ਹੈ ਜਿਹੜੀ punjab ਪੁਲਿਸ ਦੇ ਵੱਲੋਂ ਹੁਣ ਇਸ ਵਾਰ ਰੋਕ ਲਿੱਤੀ ਗਈ ਹੈ ਔਰ ਕਿਸਾਨਾਂ ਨੂੰ ਜਿਹੜਾ ਜੋ ਜ਼ਿਕਰ ਡਿਟੇਨ ਕਰਨ ਦਾ ਹੈਗਾ ਉਹ ਹੁਣ ਇਹ ਵੇਖਣਾ ਹੋਵੇਗਾ ਇਹਨਾਂ ਤਸਵੀਰਾਂ ਦੇ ਵਿੱਚ ਕੀ ਕੁਝ ਆਉਂਦਾ ਹੈਗਾ। ਸ਼ਾਦੀਪੁਰ ਸਾਹਿਬ ਚੰਡੀਗੜ੍ਹ ਜਾ ਰਹੇ ਸੀਗੇ,
ਚੰਡੀਗੜ੍ਹ ਜਾ ਰਹੇ ਹਾਂ, ਚੰਡੀਗੜ੍ਹ ਜਾਵਾਂਗੇ, ਨਾਲੇ ਜਾਵਾਂਗੇ।
ਕੀ ਲੱਗਦਾ ਤੁਹਾਨੂੰ ਇਸ ਤਰੀਕੇ ਨਾਲ ਨਾਕਾ ਲੱਗਿਆ?
ਕੋਈ ਗੱਲ ਨਹੀਂ ਆ, ਖੜੇ ਸਾਡੇ ਭਰਾ ਨੇ, ਦੇਖਦੇ ਆ ਕੀ ਕਹਿੰਦੇ ਆ। ਦੇਖੋ, ਇਹ ਵੀ ਸਾਡੇ ਵਿੱਚੋਂ ਨੇ, ਬਾਹਰੋਂ ਤਾਂ ਇਹ ਵੀ ਕੋਈ ਨਹੀਂ, ਸਰਕਾਰ ਦਾ ਹੁਕਮ ਬਜਾਉਣਾ ਹੁੰਦਾ ਇਹਨਾਂ ਬਜਾ ਰਹੇ ਆ, ਪਰ ਸਾਡਾ ਤਾਂ ਇੱਕ ਸ਼ਾਂਤਮਈ ਪ੍ਰੋਗਰਾਮ ਆ। ਚਲੋ ਸਾਨੂੰ ਸਾਡਾ ਇਹ ਵੀ ਫੈਸਲਾ ਹੋਇਆ ਵੀ ਜੇ ਇੱਥੇ ਰੋਕਣਗੇ ਅਸੀਂ ਪਰਲੇ ਪਰੇ ਬਹਿ ਜਾ, ਸਾਨੂੰ ਕੋਈ ਦਿੱਕਤ ਨਹੀਂ, ਪਰ ਸਾਨੂੰ ਜਾਣ ਦੇਣਾ ਚਾਹੀਦਾ ਇਹਨਾਂ ਨੂੰ ਵੀ ਆਪਣੀ ਜਾ ਕੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਹੈ ਜਿਹੜੀ ਉਹ ਅਸੀਂ ਰੱਖ ਸਕੀਏ। ਇਹ ਸਾਡਾ ਹੱਕ ਵੀ ਹੈ। ਜੇ ਸਾਡਾ ਜਮਹੂਰੀ ਹੱਕ ਵੀ ਖੋਹ ਲਿਆ ਸਰਕਾਰਾਂ ਨੇ, ਫਿਰ ਆਪਾਂ ਗੱਲ ਕਿਹੜੇ ਪਲੇਟਫਾਰਮ ਤੇ ਕਰਿਆ ਕਰਾਂਗੇ? ਫਿਰ ਤਾਂ ਗੱਲ ਕਿਤੇ ਹੋਣੀ ਨਹੀਂ। ਇਸ ਕਰਕੇ ਹੀ ਚਾਹੁੰਦੇ ਆ ਕਿ ਸਾਨੂੰ ਅਸੀਂ ਜਿਹੜਾ ਚੌਂਤੀ ਸੈਕਟਰ ਦੇ ਅੰਦਰ ਮੰਗੀ ਹੋਈ ਹੈ ਜਗ੍ਹਾ ਇਹਨਾਂ ਤੋਂ, ਸਰਕਾਰ ਨੂੰ ਸਾਨੂੰ ਸ਼ਾਂਤਮਈ ਢੰਗ ਨਾਲ ਬਹਿਣ ਦੇਣਾ ਚਾਹੀਦਾ ਜਾ ਕੇ ਉੱਥੇ। ਅਸੀਂ ਕਿਸੇ ਦੇ ਨਾਲ ਵੀ ਕੋਈ ਤਕਰਾਰਬਾਜ਼ੀ ਵਾਲੇ ਚੱਕਰ 'ਚ ਬਿਲਕੁਲ ਨਹੀਂ ਪੈਣਾ ਚਾਹੁੰਦੇ। ਇਹ ਸਾਡੀਆਂ
ਸ਼ਾਦੀਪੁਰ ਸਾਹਿਬ, ਕਈ ਲੋਕ ਪਿੰਡਾਂ ਤੋਂ ਵੀ ਜਾ ਰਹੇ ਨੇ ਜੀ, ਕਈ ਕਿਸਾਨ ਜਾ ਰਹੇ।
ਪਿੰਡਾਂ ਦੇ ਵਿੱਚੋਂ ਸਾਰੇ ਅਸੀਂ ਵੀ ਬਹੁਤ ਵਿੰਗੇ ਟੇਢੇ ਢੰਗ ਨਾਲ ਹੀ ਆਏ ਕਿ ਸਾਨੂੰ ਕੱਲ੍ਹ ਦਾ ਪਤਾ ਲੱਗ ਰਿਹਾ ਸੀ ਕਿ ਹਰ ਇੱਕ ਮਤਲਬ ਇਹ ਰੋਡ ਆ ਜਿਹੜਾ ਉਹ ਜਾਮ ਕੀਤਾ ਹੋਇਆ। ਪਿੰਡਾਂ ਦੇ ਵਿੱਚੋਂ ਦੀ ਲੰਘ ਲੂੰ ਕੇ ਤਾਂ ਹੀ ਲੇਟ ਵੀ ਆ ਅਸੀਂ, ਵੈਸੇ ਲੇਟ ਵੀ ਆ ਇਸੇ ਕਰਕੇ ਹੀ। ਫਿਰ ਇੱਥੇ ਇਕੱਠੇ ਹੋਏ, ਅੱਗੇ ਆ ਕੇ ਜਿੱਥੇ ਆਪਸ 'ਚ ਤਾਲਮੇਲ ਕੀਤਾ ਉੱਥੋਂ ਫਿਰ ਚੱਲੇ ਸੀ, ਹਨਾ। ਬਾਕੀ ਵੇਖੋ, ਇਹ ਸਾਡੇ ਭਰਾ ਨੇ, ਬਗਾਨੇ ਕੋਈ ਨਹੀਂ, ਮੰਗਾਂ ਇਹਨਾਂ ਦੀਆਂ ਵੀ ਇਹੀ ਨੇ, ਕਿਉਂਕਿ ਸਾਰੇ ਇਹਦੇ ਇਸ ਧੰਦੇ ਨਾਲ ਹੀ ਸੰਬੰਧਿਤ ਨੇ, ਕੋਈ ਬਾਹਰ ਇਹ ਵੀ ਨਹੀਂ ਹੈਗੇ। ਠੀਕ ਹੈ, ਦਿਲੋਂ ਇਹ ਵੀ ਰਾਜੀ ਹੁੰਦੇ ਨੇ ਵੀ ਚਲੋ ਜੇ ਮੰਗਾਂ ਮੰਨੀਆਂ ਜਾਣ ਤਾਂ ਚੰਗੀ ਗੱਲ ਆ।
ਤੁਹਾਡੇ ਸਾਥੀਆਂ ਦੇ ਨਾਲ ਕੋਈ ਗੱਲਬਾਤ ਹੋਈ, ਤੁਹਾਡੇ ਜਿਹੜੇ ਆਗੂ ਨੇ ਨਾਲ ਦੇ ਐਸਕੇਐਮ ਦੇ ਸਾਰੇ?
ਸਾਰੇ ਵੇਖੋ, ਸਾਰਿਆਂ ਦਾ ਇਹੀ ਫੈਸਲਾ ਹੋਇਆ ਸਾਡਾ ਰਾਤ ਵੀ ਆਪਾਂ ਜੇ ਸਾਨੂੰ ਰੋਕਦੇ ਨੇ, ਕਿਉਂਕਿ ਸਰਕਾਰ ਦਾ ਹੁਕਮ ਬਜਾਉਣਾ ਉਹਨਾਂ ਨੇ, ਜੇ ਰੋਕਦੇ ਨੇ ਅਸੀਂ ਉੱਥੇ ਸ਼ਾਂਤਮਈ ਢੰਗ ਨਾਲ ਬੈਠ ਜਾਂਗੇ, ਕੋਈ ਦਿੱਕਤ ਨਹੀਂ ਸਾਨੂੰ ਹੈਗੀ, ਕੋਈ ਦਿੱਕਤ।
ਤਾਂ ਬਿਲਕੁਲ ਐਸਕੇਐਮ ਦੇ ਆਗੂ ਨੇ ਬੂਟਾ ਸਿੰਘ ਸ਼ਾਦੀਪੁਰ ਇਸ ਵਕਤ ਪਹੁੰਚੇ ਨੇ ਔਰ ਪੁਲਿਸ ਦਾ ਇੱਕ ਵੱਡਾ ਨਾਕਾ ਤਾਂ ਉਹਨਾਂ ਨੂੰ ਇਸ ਵਕਤ ਰੋਕਿਆ ਗਿਆ ਹੈਗਾ ਔਰ ਅ, ਪੁਲਿਸ ਜਿਹੜੀ ਹੈ ਅ, ਬਾਈਪਾਸ ਦੇ ਉੱਪਰ ਲਗਾਤਾਰ ਅ, ਜਿਹੜੇ ਨਾਕੇਬੰਦੀਆਂ ਨੇ ਉਹ ਕੀਤੀਆਂ ਗਈਆਂ ਨੇ। ਤਾਂ ਉਹਨਾਂ ਨਾਕਿਆਬੰਦੀਆਂ ਦੇ ਵਿੱਚੋਂ ਇਹ ਤਸਵੀਰਾਂ ਅ, ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਕਿ ਜਦੋਂ ਅੱਜ ਅ, ਚੰਡੀਗੜ੍ਹ ਕੂਚ ਅ, ਜਿਹੜਾ ਉਹ ਕਿਸਾਨਾਂ ਦੇ ਵੱਲੋਂ ਕੀਤਾ ਜਾਣਾ ਹੈ, ਤਾਂ ਉਸ ਵਿਚਾਲੇ ਦੀ ਤਸਵੀਰ ਹੈ ਕਿ ਤਰੇੜੀ ਜੱਟਾ ਟਾਲ- ਅ, ਟੋਲ ਪਲਾਜ਼ੇ ਦੇ ਕੋਲ ਇਹ ਨਾਕਾ ਲੱਗਿਆ ਹੋਇਆ ਸੀ, ਤਾਂ ਉਹ ਕਿਸਾਨ ਆਗੂਆਂ ਨੂੰ ਜਿਹੜਾ ਇਸ ਵਕਤ ਅ, ਰੋਕ ਲਿੱਤਾ ਗਿਆ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਿਹੋ ਜਿਹਾ ਐਕਸ਼ਨ ਇਹਨਾਂ ਦੇ ਉੱਪਰ ਲਿੱਤਾ ਜਾਂਦਾ। ਲੇਕਿਨ ਇਸ ਵਕਤ ਅ, ਲਗਾਤਾਰ ਚੰਡੀਗੜ੍ਹ ਤੋਂ ਅ, ਜਿਸ ਤਰੀਕੇ ਨਾਲ ਅ, ਕੂਚ ਕੀਤਾ ਜਾ ਰਿਹਾ, ਕਿਸਾਨਾਂ ਵੱਲੋਂ ਚਾਲੇ ਪਾਏ ਜਾ ਰਹੇ ਨੇ, ਤਾਂ ਉਸ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕੈਮਰਾ ਪਰਸਨ ਰਵੀ ਚੱਪਲ ਦੇ ਨਾਲ ਦਰਪਨ ਸਿੰਘ, PTC News, Patiala.